ਹਾਂਜੀ ਦੋਸਤੋ, ਅੱਜ ਲੱਗੇ ਸਾਂ ਆਪਾਂ ਛੱਬੀ ਝੋਨੇ ਨੂੰ ਸਪਰੇਅ ਕਰਾਉਣ। ਇਹਦੇ ਜਿਹੜਾ ਲੱਗਿਆ ਆਪਣਾ ਜੁਲਾਈ ਦੇ ਪਹਿਲੇ ਹਫਤੇ 'ਚ ਲੱਗਿਆ ਅਤੇ ਹੁਣ ਨਸੇਰੇ 'ਤੇ ਆ ਗਿਆ। ਪਹਿਲਾਂ ਇਹਦੇ 'ਚ ਆਪਾਂ ਪਾਈ ਸੀ ਪਦਾਨ ਅਤੇ ਹੁਣ ਲਾ ਲਓ ਆਪਾਂ ਲੱਗੇ ਹਾਂ ਅੱਜ ਪਹਿਲੀ ਸਪਰੇਅ ਕਰਾਉਣ ਅਤੇ ਵਿਖਾਉਂਦੇ ਹਾਂ ਤੁਹਾਨੂੰ ਕਿਹੜੀਆਂ ਕਿਹੜੀਆਂ ਦਵਾਈਆਂ ਪਾਈਆਂ ਨੇ। ਹੁਣ ਥੋੜ੍ਹਾ ਜਿਹਾ ਮੌਸਮ 'ਚ ਜਿਵੇਂ ਬਾਰਿਸ਼ਾਂ ਦਾ ਚੱਲਦਾ ਪਿਆ, ਥੋੜ੍ਹਾ ਜਿਹਾ ਜਿਵੇਂ ਸੁੰਡੀ ਦਾ ਜ਼ੋਰ ਹੋ ਗਿਆ ਸੀ, ਤਾਂ ਕਰਕੇ ਆਪਾਂ ਸੋਚਿਆ ਵੀ ਸੁੰਡੀ ਦੀ ਦਵਾਈ ਦੇ ਨਾਲ ਨਾਲ ਦੂਜੀਆਂ ਵੀ ਆਪਾਂ ਜਿਵੇਂ ਤੇਲੇ ਦੀਆਂ ਅਤੇ ਸੀਡ ਬਲਾਸਟ ਵਾਲੀਆਂ ਜਿਵੇਂ ਨਾਲ ਹੀ ਸਪਰੇਅ ਕੀਤੀ ਜਾਏ। ਅਤੇ ਨਾਲ ਹੀ ਆਪਾਂ ਪਾਈ ਹੈ ਜਿਹੜਾ ਹੁਣ ਲਾ ਲਓ ਇਹਦੇ 'ਚ ਹਲਦੀ ਰੋਗ ਦੀ ਬੜੀ ਦਿੱਕਤ ਆਉਂਦੀ ਹੈ ਜਿਵੇਂ, ਉਹ ਵੀ ਤੁਹਾਨੂੰ ਵਿਖਾਵਾਂਗੇ ਕਿਹੜੀਆਂ ਕਿਹੜੀਆਂ ਆਪਾਂ ਦਵਾਈਆਂ ਪਾਈਆਂ ਨੇ। ਅਤੇ ਆ ਜਾਓ ਤੁਹਾਨੂੰ ਆਪਾਂ ਵਿਖਾਉਂਦੇ ਹਾਂ। ਆਹ ਸਭ ਤੋਂ ਪਹਿਲਾਂ ਜਿਹੜਾ ਆਪਾਂ ਪਾਈ ਸੀ ਇੱਕ ਤਿਤਲੀ ਜਿਹੜੀ ਹੁੰਦੀਆਂ ਨੇ, ਆਹ ਅਦਾਮਾ ਕੰਪਨੀ ਦੀ ਐਸੀਫੇਟ ਮਿਲਦੀ ਹੈ, ਇਹਦਾ ਪੂਰਾ ਘੈਂਟ ਰਿਜ਼ਲਟ ਹੈ। ਅਤੇ ਨਾਲ ਜਿਹੜੀ ਪਈ ਹੈ ਲਾ ਲਓ ਬਾਜ, ਇਹ ਕੋਰੋਮੰਡਲ ਵਾਲਿਆਂ ਦੀ ਆਪਾਂ ਪਾਈ ਹੈ, ਜਿਹੜੀ ਇਹਦੇ 'ਚ ਹਲਦੀ ਰੋਗ ਦੀ ਜਿਵੇਂ ਸ਼ਿਕਾਇਤ ਆਉਂਦੀ ਹੈ, ਜਿਹੜਾ ਆਪਣਾ ਪਛੇਤਰਾ ਝੋਨਾ ਹੁੰਦਾ ਛੱਬੀ, ਜਿਵੇਂ ਹੁਣ ਬਾਰਿਸ਼ਾਂ ਦਾ ਮੌਸਮ ਹੈ ਨਾ, ਇਹਦੇ 'ਚ ਬੜੀ ਦਿੱਕਤ ਆਉਂਦੀ ਹੈ। ਅਤੇ ਜਿਹੜੀ ਸੁੰਡੀ ਦੀ ਲਾ ਲਓ ਆਪਾਂ ਪਾਈ ਹੈ, ਉਹ ਪਾਈ ਹੈ ਕੋਰੋਮੰਡਲ ਦੀ ਪ੍ਰਚੰਡ। ਇਹਦਾ ਲਾ ਲਓ ਆਪਣੇ ਏਰੀਆ 'ਚ ਪੂਰਾ ਬੋਲਬਾਲਾ ਹੈ, ਆਂਹਦੇ ਨੇ ਵੀ ਹਾਂ ਜਿੱਥੇ ਇਹਦੀ ਇੱਕ ਵਾਰੀ ਸਪਰੇਅ ਹੋ ਜਾਏ ਉੱਥੇ ਲਾ ਲਓ ਸੁੰਡੀ ਰਹਿੰਦੀ ਨਹੀਂ ਗੀ। ਬਾਕੀ ਆਪਾਂ ਵਰਤਨੇ ਆ ਪਹਿਲੀ ਵਾਰੀ ਇਸ ਵਾਰੀ ਨੂੰ ਅਤੇ ਰਿਜ਼ਲਟ ਜਿਵੇਂ ਮਿਲੇਗਾ ਤੁਹਾਨੂੰ ਦੱਸਾਂਗੇ। ਅਤੇ ਦੂਜੇ ਪੰਜ ਕੁ ਕਿੱਲਿਆਂ 'ਚ ਆਪਾਂ ਸਿੰਜੈਂਟਾ ਦੀ ਵੀ ਟਰਾਈ ਕਰਕੇ ਵੇਖੀ ਐਨ ਸੀ ਪੀ ਓ, ਉਹ ਮਹਿੰਗੀ ਬੜੀ ਪੈਂਦੀ, ਉਹ ਤੇਰ੍ਹਾਂ ਸੌ ਦੇ ਕਰੀਬ ਪੈਂਦੀ ਹੈ, ਇਹ ਲਾ ਲਓ ਅੱਠ ਸੌ ਦੀ ਪੈਂਦੀ ਹੈ। ਅਤੇ ਤੇਲੇ ਲਈ ਆਪਾਂ ਵਰਤੀ ਹੈ ਤੀਹ ਪਰਸੈਂਟ। ਮੇਨ ਆਪਾਂ ਸੁੰਡ ਜਿਹੜੇ ਸੁੰਡੀ ਦਾ ਹੀ ਜ਼ਿਆਦਾ ਆਪਾਂ ਨੂੰ ਹਜੇ ਹੁਣ ਜਿਹੜਾ ਇੱਕ ਵਾਰੀ ਖੇਤਾਂ ਦੇ ਵਿੱਚ ਜਿਹੜਾ ਹਮਲਾ ਜਿਹਾ ਹੋਇਆ ਸੀ, ਅਤੇ ਉਸ ਕਰਕੇ ਸੁੰਡੀ ਦੀਆਂ ਵਧੀਆ ਦਵਾਈਆਂ ਵਰਤੀਆਂ ਨੇ। ਬਾਕੀ ਆਹ ਲਾ ਲਓ ਜਿਹੜੀ ਆਪਣੀ ਤੇਲੇ ਦੀ ਹੋ ਗਈ ਅਤੇ ਸੀਡ ਬਲਾਸਟ ਦੀ, ਇਹ ਆਪਾਂ ਨੋਰਮਲ ਵਰਤੀਆਂ ਨੇ। ਅਤੇ ਜਿਹੜਿਆਂ ਕਿੱਲਿਆਂ 'ਚ ਆਪਾਂ ਲਾ ਲਓ ਪ੍ਰਚੰਡ ਪਾਉਂਦੇ ਹਾਂ, ਉਹਦੇ ਵਿੱਚ ਲਾ ਲਓ ਆਪਾਂ ਐਸੀਫੇਟ ਮਿਕਸ ਕਰਕੇ ਪਾਉਂਦੇ ਪਏ ਹਾਂ। ਅਤੇ ਜਿਹਦੇ ਵਿੱਚ ਲਾ ਲਓ ਸਿੰਜੈਂਟਾ ਦੀ ਐਨ ਸੀ ਪੀ ਓ ਪਾਈ ਆ, ਉਹਦੇ 'ਚ ਨਹੀਂ ਗੇ ਆਪਾਂ ਜਿਹੜਾ ਐਸੀਫੇਟ ਹੈ ਅਦਾਮਾ ਕੰਪਨੀ ਦਾ ਉਹਨੂੰ ਨਹੀਂ ਮਿਕਸ ਕੀਤਾ, ਕਿਉਂਕਿ ਉਹ ਕਹਿਣਾ ਸੀ ਕੰਪਨੀ ਵਾਲਿਆਂ ਦਾ ਵੀ ਇਹਦੇ ਨਾਲ ਕਿਸੇ ਹੋਰ ਚੀਜ਼ ਦੀ ਲੋੜ ਨਹੀਂ ਗੀ, ਅਤੇ ਉਹਦੇ ਨਾਲ ਆਪਾਂ ਵਰਤਿਆ, ਕਿਉਂਕਿ ਤਿਤਲੀ ਵੀ ਅੱਗੇ ਲਾ ਲਓ ਵਾਧਾ ਜਿਹਾ ਕਰਦੀ ਹੈ, ਇਸ ਕਰਕੇ ਉਹਦੇ 'ਚ ਆਪਾਂ ਦਸ ਕਿੱਲਿਆਂ 'ਚ ਪ੍ਰਚੰਡ ਦੇ ਨਾਲ ਜਿਹੜਾ ਉਹਦਾ ਐਸੀਫੇਟ ਆਉਂਦਾ ਅਦਾਮਾ ਕੰਪਨੀ ਦਾ ਉਹ ਵਰਤਿਆ। ਅਤੇ ਆਹ ਲਾ ਲਓ ਆਪਾਂ ਵਰਤਿਆ ਉਹਦੇ ਜਿਹੜਾ ਐਮੀ ਸਟਾਰ ਦਾ ਸਾਲਟ ਹੈ ਐਨ ਐਫ ਐਲ ਵਾਲਿਆਂ ਦਾ। ਅਤੇ ਕਿਉਂਕਿ ਆਪਾਂ ਜ਼ਿਆਦੀਆਂ ਮਹਿੰਗੀਆਂ ਨਹੀਂ ਕੀਆਂ ਕੀਤੀਆਂ ਤੇਲੇ 'ਤੇ ਇਹਦੀਆਂ, ਕਿਉਂਕਿ ਇਹ ਹਜੇ ਲਾ ਲਓ ਲੰਮੇ ਸਮੇਂ ਤੱਕ ਹਜੇ ਇਹਦੀ ਕੋਈ ਦਿੱਕਤ ਦੁੱਕਤ ਨਹੀਂ ਗੀ ਆਉਣੀ। ਅਤੇ ਅਗਲੀ ਜਿਹੜੀ ਆਪਾਂ ਸਪਰੇਅ ਕਰੇਗੀ ਉਹ ਆਪਾਂ ਸਿੰਜੈਂਟਾ ਕੰਪਨੀ ਦੀ ਕਰਨੀ ਹੈ ਚੈਸ ਅਤੇ ਐਮੀ ਸਟਾਰ ਦੀ। ਅਤੇ ਹੁਣ ਆਪਾਂ ਨੂੰ ਮੇਨ ਇਹਦੀ ਵੀ ਸੀ, ਉਹਦੇ ਨਾਲ ਆਖਿਆ ਚਲੋ ਸਪਰੇਅ ਹੁਣ ਹੋਣੀ ਆ, ਨਾਲ ਹੀ ਇਹ ਕਰ ਦਿੰਦੇ ਹਾਂ। ਅਤੇ ਕਿਉਂਕਿ ਇੱਕ ਲਾ ਲਓ ਨਸੇਰੇ 'ਤੇ ਆਈ ਹੈ, ਜਿਵੇਂ ਆਪਣਾ ਛੱਬੀ ਦੇ ਵਿੱਚ ਮੇਨ ਦਿੱਕਤ ਆ ਜਾਂਦੀ ਹੁੰਦੀ ਹੈ ਜਦੋਂ ਸਿਰੇ 'ਤੇ ਆ ਕੇ ਹਲਦੀ ਰੋਗ ਬੜਾ ਪੈਂਦਾ, ਤਾਂ ਕਰਕੇ ਆਪਾਂ ਹਲਦੀ ਰੋਗ ਦਾ ਵੀ ਇਹਦੇ ਨਾਲ ਹੀ ਸਪਰੇਅ ਕਰਤੀ ਹੈ।
ਸੋ ਕਈ ਕੰਪਨੀਆਂ ਆਂਦੇ ਨੇ ਵੀ ਆਪਣਾ ਅੱਡ ਕਰੋ, ਪਰ ਆਪਾਂ ਦੇ ਨਾਲ ਹੀ ਕਰਤੀ ਹੈ ਵੀ ਮਿਕਸ ਅੱਡ, ਜਿਵੇਂ ਬਾਲਟੀ 'ਚ ਕਰਤੀ, ਉਹ ਤੋਂ ਬਾਅਦ ਉੱਤੇ ਜਿੰਨੀ ਆਪਾਂ ਉਹਦੀ ਡੋਜ਼ ਪਾਣੀ ਆ ਉਹ ਪਾ ਦਿੰਦੇ ਹਾਂ ਢੋਲੀ 'ਚ। ਅਤੇ ਉਵੇਂ ਵੇਖਾਂ ਉਹ ਵੀ ਕੋਰੋਮੰਡਲ ਦੀ ਪਾਈ ਹੈ। ਉਹ ਜ਼ਰੂਰ ਲਾ ਲਓ ਜਿਹੜੇ ਵੀਰ ਹਨਾ ਸਪਰੇਅ ਹੁਣ ਛੱਬੀ ਨੂੰ ਕਰਨੀ ਹੈ ਪਹਿਲੀ ਸਪਰੇਅ, ਉਹਦੇ 'ਚ ਜ਼ਰੂਰ ਆਪਣਾ ਪਾਇਓ ਹਲਦੀ ਦੀ, ਕਿਉਂਕਿ ਹਲਦੀ ਰੋਗ ਦੀ ਬਹੁਤ ਦਿੱਕਤ ਆਉਂਦੀ ਹੈ। ਮੇਨ ਗੱਲ ਆ ਇਹ ਇਸ ਵਾਰੀ ਜਿਹੜਾ ਨਸੇਰਾ ਹੁੰਦਾ ਪਿਆ ਬਾਰਿਸ਼ਾਂ 'ਚ ਹੁੰਦਾ ਪਿਆ, ਇਸ ਕਰਕੇ ਲਾ ਲਓ ਬਾਰਿਸ਼ਾਂ ਦੇ ਵਿੱਚ ਛੱਬੀ ਨੂੰ ਆਮ ਕਰਕੇ ਦਿੱਕਤ ਆਉਂਦੀ ਹੀ ਆਉਂਦੀ ਹੁੰਦੀ ਹੈ। ਸੋ ਐਵੇਂ ਸਪਰੇਆਂ ਵੀ ਆਪਣੇ ਤੋਂ ਹਰ ਰੋਜ਼ ਨਹੀਂ ਕੀਤੀਆਂ ਜਾਂਦੀਆਂ, ਇੱਕੋ ਵਾਰੀ ਆਪਣਾ ਕੰਮ ਨਿਬੜ ਜਾਂਦਾ, ਫਿਰ ਉਹ ਤੋਂ ਬਾਅਦ ਲਾ ਲਓ ਪੱਚੀ ਤੀਹ ਦਿਨ ਕੋਈ ਟੈਨਸ਼ਨ ਨਹੀਂ ਗੀ ਹੁੰਦੀ। ਸੋ ਇਸ ਕਰਕੇ ਆਪਾਂ ਪਹਿਲੀ ਸਪਰੇਅ ਕਰਾਤੀ ਹੈ ਅਤੇ ਹੁਣ ਮਹੀਨੇ ਕੁ ਬਾਅਦ ਵੇਖਾਂਗੇ, ਜੇ ਲੋੜ ਹੋਈ ਕਰਾਂਗੇ, ਜੇ ਮੌਸਮ ਸਹੀ ਰਹਿ ਗਿਆ, ਨਹੀਂ ਇੱਕ ਸਪਰੇਅ 'ਤੇ ਹੀ ਰੱਖ ਦਾਂਗੇ, ਕਿਉਂਕਿ ਛੱਬੀ 'ਚ ਜ਼ਿਆਦਾਤਰ ਦਿੱਕਤਾਂ ਆਉਂਦੀਆਂ ਨੇਗੀਆਂ। ਅਤੇ ਚੌਦਾਂ ਝੋਨੇ 'ਚ ਆਪਾਂ ਹੁਣ ਦੂਜੀ ਸਪਰੇਅ ਕਰਨੀ ਹੈ, ਉਹ ਹੁਣ ਲਾ ਲਓ ਆਪਾਂ ਜਿਹੜਾ ਤੁਹਾਨੂੰ ਦੱਸਿਆ ਵੀ ਸਜੰਟਾ ਵਾਲਿਆਂ ਦੀ ਵੀ ਕਰਨੀ ਹੈ, ਕਿਉਂਕਿ ਉਹਦੇ ਵਿੱਚ ਪਹਿਲੀ ਆਪਾਂ ਹਲਕੀ ਕੀਤੀ ਹੈ ਅਤੇ ਹੁਣ ਲਾ ਲਓ ਵਧੀਆ ਸਪਰੇਅ ਕਰਾਂਗੇ। ਜੇ ਆਪਾਂ ਪਹਿਲੀ ਵਧੀਆ ਸਪਰੇਅ ਕਰ ਦਈਏ, ਫਿਰ ਦੂਜੇ ਟਾਈਮ ਲਾ ਲਓ ਖਰਚਾ ਦੁੱਗਣਾ ਹੋ ਜਾਂਦਾ, ਕਿਉਂਕਿ ਪਹਿਲਾਂ ਹੀ ਆਪਾਂ ਤੇਜ਼ ਸਾਲਟ ਪਾ ਦਈਏ, ਫਿਰ ਉਦੋਂ ਬਾਅਦ ਉਹ ਸਾਲਟ ਕੰਮ ਨਹੀਂ ਕਰਦਾ ਖੇਤ ਦੇ ਵਿੱਚ। ਸੋ ਇਸ ਕਰਕੇ ਆਪਣੀ ਮੰਨਣੀ ਆ ਵੀ ਪਹਿਲੀ ਵਾਰ ਹਲਕੀ ਸਪਰੇਅ ਕਰੀਏ, ਤਾਂ ਜੋ ਦੂਜੀ ਵਾਰੀ ਤੇਜ਼ ਸਪਰੇਅ ਕਰਾਂਗੇ ਤਾਂ ਉੱਥੇ ਖੇਤਾਂ 'ਚ ਜ਼ਿਆਦਾ ਅਸਰ ਵਿਖਾਉਂਦੀਆਂ ਨੇ। ਸੋ ਤੁਸੀਂ ਵੀ ਦੱਸਿਓ ਕਿਹੜੀਆਂ ਕਿਹੜੀਆਂ ਸਪਰੇਆਂ ਕੀਤੀਆਂ ਨੇ ਅਤੇ ਕਿਹਦਾ ਤੁਹਾਨੂੰ ਲਾ ਲਓ ਵਧੀਆ ਰਿਜ਼ਲਟ ਮਿਲ ਰਿਹਾ ਹੈ ਨਾ। ਇੱਕ ਦੂਜੇ ਨਾਲ ਗੱਲਾਂ ਸਾਂਝੀਆਂ ਕਰਕੇ ਲਾ ਲਓ ਆਪਾਂ ਨੂੰ ਸਿੱਖਣ ਨੂੰ ਚੀਜ਼ਾਂ ਮਿਲਦੀਆਂ ਨੇ। ਸੋ ਇਸ ਕਰਕੇ ਅੱਜ ਆਪਾਂ ਲਾ ਲਓ ਮੌਸਮ ਵਧੀਆ ਖੁੱਲ੍ਹਾ ਮਿਲ ਗਿਆ ਸੀ ਅੱਜ ਅਤੇ ਆਪਾਂ ਕੰਮ ਨਿਬੇੜ ਲਿਆ। ਪੰਦਰਾਂ ਕਿੱਲੇ ਰਹਿੰਦੇ ਸਨ ਆਪਣੇ ਛੱਬੀ ਝੋਨੇ ਜਿਵੇਂ ਲਾਏ ਨੇ ਅਤੇ ਉਹਨਾਂ ਦਾ ਵਧੀਆ ਕੰਮ ਨਿਬੜ ਗਿਆ ਅੱਜ ਸਪਰੇਅ ਸਪਰੂ ਵਾਲਾ, ਅਤੇ ਹੁਣ ਮਹੀਨਾ ਆਪਾਂ ਨੂੰ ਟੈਨਸ਼ਨ ਨਹੀਂ। ਸੋ ਵੀਡੀਓ ਦੀ ਕਰਨੇ ਆ ਸਮਾਪਤੀ, ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ।